ਜਿੱਦਾਂ ਬ੍ਰਿਟਿਸ਼ ਹਾਊਸ ਬਣਦੇ ਆ ਜੀ, ਉੱਦਾਂ ਇਹਨੂੰ ਬਣਾਇਆ ਗਿਆ। ਆਹ ਕਰੋ ਜੀ ਸ਼ੇਰ ਦੇ ਦਰਸ਼ਨ। ਆਪਣੀ ਕੌਮ ਹੀ ਸ਼ੇਰਾਂ ਦੀ ਹੈ। ਇੱਥੇ ਕੋਈ ਵੀ ਆ ਕੇ ਰਹਿ ਸਕਦਾ ਹੈ, ਕੋਈ ਵੀ ਇੱਥੇ ਆ ਕੇ ਬੈਠ ਸਕਦਾ ਹੈ। ਦੇਸ਼ ਦੁਨੀਆ ਤੋਂ ਕੋਈ ਆ ਕੇ ਜੇ ਫਾਰਮ ਹਾਊਸ 'ਚ ਰਹਿਣਾ ਚਾਹੁੰਦਾ ਹੈ ਤਾਂ ਫ੍ਰੀ ਆਫ ਕਾਸਟ ਹੈ ਤੇ ਖਾਣਾ ਘਰੋਂ ਮਿਲ ਜੂਗਾ, ਲੱਸੀ, ਦੁੱਧ, ਦਹੀਂ। ਇਹਦੇ ਮਿਸਤਰੀ ਜਿਹੜੇ ਸੀਗੇ ਕੁੱਲੂ ਤੋਂ ਆਏ ਸੀਗੇ, ਕਿਉਂਕਿ ਇੱਥੋਂ ਵਾਲੇ ਮਿਸਤਰੀ ਕਹਿੰਦੇ ਕਿ ਸਾਨੂੰ ਟੇਪਰ ਛੱਤ ਨਹੀਂ ਪਾਉਣੀ ਆਉਂਦੀ, ਲੈਂਟਰ। ਸੋ ਕਮਰੇ ਨੂੰ ਹਰੇਕ ਸੁੱਖ ਸੁਵਿਧਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਭ ਜਗ੍ਹਾ ਕੰਕਰੀਟ ਨਹੀਂ ਠੀਕ ਲੱਗਦਾ ਬਹੁਤ। ਇੱਥੇ ਬ੍ਰਹਮ ਗਿਆਨੀ ਵੀ ਆਉਂਦੇ ਹੈ ਜੀ, ਆਹ ਥਾਂ ਪੱਕਾ ਕਰੋ, ਪਰ ਸਾਨੂੰ ਮਿੱਟੀ ਦੀ ਅਹਿਮੀਅਤ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਤੀਜੀ ਪੀੜ੍ਹੀ ਹੋ ਗਈ ਜੀ ਉਹਨਾਂ ਨੂੰ, ਜਦੋਂ ਦਾ ਪਾਰਟੀਸ਼ਨ ਹੋਇਆ, ਉਸ ਤੋਂ ਬਾਅਦ ਪਹਿਲਾਂ ਬਜ਼ੁਰਗ, ਹੁਣ ਉਹਨਾਂ ਦੇ ਪੁੱਤ ਤੇ ਪੋਤੇ ਆ ਕੇ ਇੱਥੇ ਬੈਠਦੇ ਹੈ। ਬਾਪੂ ਜੀ ਬੈਠੇ ਆ ਜੀ, ਕਿਸੇ ਵੀ ਘਰ ਦੀ ਸ਼ਾਨ ਹੁੰਦੇ ਆ ਬਜ਼ੁਰਗ। ਇਹ ਬਕਾਇਦਾ ਵੁਡਨ ਫਲੋਰ ਲਾਇਆ ਗਿਆ ਜੀ, ਕੱਟ ਕੇ ਲੱਕੜ ਦਾ। ਤੇ ਸਭ ਤੋਂ ਜਿਹੜੀ ਖੂਬਸੂਰਤ ਹੈ ਜੀ ਇਸ ਕਮਰੇ ਦੀ, ਉਹ ਹੈ ਜੀ ਛੱਤ। ਆਹ ਦੇਖੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਜੋ ਜਗ੍ਹਾ ਦਿਖਾਉਣ ਜਾ ਰਿਹਾ, ਇਹ ਸਾਡਾ ਫਾਰਮ ਹਾਊਸ ਵੀ ਹੈ ਤੇ ਤੁਸੀਂ ਇਹਨੂੰ ਆਊਟ ਹਾਊਸ ਵੀ ਕਹਿ ਸਕਦੇ ਹੋ। ਤੇ ਇਹਦੇ ਬਾਰੇ ਬਹੁਤ ਸਾਰੀਆਂ ਪਿੰਡ ਵਾਲਿਆਂ ਦੀਆਂ ਯਾਦਾਂ ਤੇ ਬਹੁਤ ਸਾਰੀਆਂ ਦਿਲਚਸਪ ਗੱਲਾਂ, ਉਹ ਮੈਂ ਅੱਜ ਤੁਹਾਨੂੰ ਦਿਖਾਊਂਗਾ ਇਸ ਵੀਡੀਓ ਦੇ ਰਾਹੀਂ। ਤੇ ਜੁੜ ਜਾਓ ਤੁਸੀਂ ਤੇ ਤੁਹਾਨੂੰ ਬਹੁਤ ਆਨੰਦ ਆਉਣ ਵਾਲਾ ਹੈ। ਆਓ ਆਪਾਂ ਦੇਖਦੇ ਹਾਂ ਜੀ ਕੀ ਨੇ ਉਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਣੀਆਂ ਚਾਹੁੰਦਾ। ਇਹ ਹੈ ਜੀ ਆਪਣਾ ਗੇਟ, ਤੇ ਗੇਟ ਇੰਨਾ ਚੌੜਾ ਰੱਖਣ ਦਾ ਕਾਰਨ ਹੈ ਜੀ, ਆਪਣੇ ਖੇਤ 'ਚ ਹੋਣ ਕਰਕੇ ਇੱਥੋਂ ਕੰਬਾਈਨ, ਟਰੈਕਟਰ, ਟਰਾਲੇ ਵਗੈਰਾ ਲੰਘ ਸਕਦੇ ਹੈ। ਤੇ ਆਹ ਵਿੱਚ ਵਿਚਾਲਿਓਂ ਉੱਪਰੋਂ ਆਰ ਪਾਰ ਦਿਖਦਾ ਹੈ। ਇਹਦਾ ਮਕਸਦ ਇਹ ਹੈ ਕਿ ਜਦੋਂ ਅਸੀਂ ਇੱਥੇ ਬੈਠੇ ਹੁੰਦੇ ਹਾਂ ਤਾਂ ਲੰਘਦੇ ਟੱਪਦੇ ਦੋਸਤ, ਮਿੱਤਰ, ਰਿਸ਼ਤੇਦਾਰ ਸਾਨੂੰ ਦੇਖ ਲੈਂਦੇ ਹੈ ਜਾਂ ਅਸੀਂ ਉਹਨਾਂ ਨੂੰ ਦੇਖ ਲੈਂਦੇ ਹਾਂ ਤੇ ਉਹ ਸਾਡੇ ਵੱਲ ਮੁੜ ਆਉਂਦੇ ਹੈ। ਪਲਾਂਟਸ ਤੁਸੀਂ ਦੇਖ ਸਕਦੇ ਹੋ। ਇਹ ਜਿੱਦਾਂ ਇੱਕ ਘਰ ਦੇ ਵਿੱਚ ਜ਼ਰੂਰੀ ਹੈ, ਉੱਦਾਂ ਇਹ ਖੇਤਾਂ ਦੇ ਵਿੱਚ ਵੀ ਜਿਹੜੇ ਦਰਖਤ ਹੈ, ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਇਹਦੀ ਅਹਿਮੀਅਤ ਵੀ ਸਾਨੂੰ ਸਮਝਣੀ ਪਊਗੀ। ਇਹ ਹੈ ਜੀ ਸ਼ੈੱਡ, ਜਿਹਦੇ ਵਿੱਚ ਅਸੀਂ ਮੱਝ ਵੀ ਬੰਨ੍ਹਦੇ ਹਾਂ ਤੇ ਤੂੜੀ ਵੀ ਪਈ ਹੈ। ਟਰਾਲਾ ਆ, ਜੀਪ, ਜੀਪ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ। ਬਾਕੀ ਇਹਦੇ ਤੇ ਮੈਂ ਅੱਡ ਵੀਡੀਓ ਬਣਾਉਣਾ ਹੈ ਜੀ ਕਿ ਇਹਦੇ ਕੀ ਫੀਚਰਸ ਨੇ, ਇਹ ਕਿੱਦਾਂ ਅੱਜ ਵੀ ਪਸੰਦੀਦਾ ਵਹੀਕਲ ਹੈ ਪੰਜਾਬੀਆਂ ਦਾ। ਇਹ ਹੈ ਜੀ ਇੱਕ ਛੋਟਾ ਜਿਹਾ ਕਮਰਾ, ਇਹਦੇ ਵਿੱਚ ਸਟੋਰ ਦਾ ਸਾਰਾ ਸਮਾਨ ਹੈ ਜੀ, ਜੋ ਖੇਤਾਂ ਦੇ ਸੰਦ ਸਮਾਨ, ਖਾਦ ਵਗੈਰਾ ਤੇ ਹੋਰ ਕੋਈ ਫਾਲਤੂ ਜਿਹੜੀ ਫਸਲ ਹੁੰਦੀ ਹੈ, ਅਸੀਂ ਉਹ ਰੱਖ ਦਿੰਦੇ ਹਾਂ ਜੀ ਇਹਦੇ 'ਚ। ਇਹ ਖੇਤ ਨੂੰ ਦੇਖੋ ਤੁਸੀਂ, ਥੱਲਿਓਂ ਮਿੱਟੀ ਹੈ, ਕੱਚਾ ਹੈ। ਕੱਚਾ ਇਹਨੂੰ ਇਸ ਕਰਕੇ ਰੱਖਿਆ ਗਿਆ ਕਿ ਆਪਾਂ ਘਰਾਂ ਨੂੰ ਤਾਂ ਪੱਕਾ ਕਰ ਹੀ ਚੁੱਕੇ ਹਾਂ ਤੇ ਸਭ ਜਗ੍ਹਾ ਕੰਕਰੀਟ ਨਹੀਂ ਠੀਕ ਲੱਗਦਾ ਬਹੁਤ। ਇੱਥੇ ਬ੍ਰਹਮ ਗਿਆਨੀ ਵੀ ਆਉਂਦੇ ਹੈ ਜੀ, ਆਹ ਥਾਂ ਪੱਕਾ ਕਰੋ, ਮਿੱਟੀ ਹੈ ਜੀ, ਫਲਾਨਾ ਹੈ ਜੀ, ਪਰ ਸਾਨੂੰ ਮਿੱਟੀ ਦੀ ਅਹਿਮੀਅਤ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਇਹ ਵੀ ਸਾਡੀ ਸਿਹਤ ਲਈ ਜ਼ਰੂਰੀ ਹੈ। ਜਿਵੇਂ ਜਿਵੇਂ ਅਸੀਂ ਨੇਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਉੱਦਾਂ ਉੱਦਾਂ ਹੀ ਸਾਡੇ ਘਰਾਂ ਦੇ ਵਿੱਚ ਜਿਹੜਾ ਹੈਗਾ ਬਿਮਾਰੀਆਂ ਦਾ ਕਹਿਰ ਦੇਖਣ ਨੂੰ ਮਿਲਦਾ ਹੈ। ਤੇ ਮੈਂ ਤੁਹਾਨੂੰ ਇਸ ਆਊਟ ਹਾਊਸ ਦੀ ਬੈਕ ਸਾਈਡ ਵੀ ਦਿਖਾਉਣੀ ਚਾਹੁੰਦਾ। ਆਹ ਪਿੱਛੇ ਦੇਖ ਸਕਦੇ ਹੋ ਜੀ ਤੁਸੀਂ, ਗੁਰਦੁਆਰਾ ਸਾਹਿਬ ਹੈ ਭਜਨਗੜ੍ਹ ਪਿੰਡ ਗੋਲੂ ਕਾ, ਜਿਹਦੀ ਪੂਰੇ ਇਲਾਕੇ ਦੇ ਵਿੱਚ ਮਾਨਤਾ ਹੈ ਤੇ ਬਹੁਤ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਹੈ। ਬਾਪੂ ਜੀ ਬੈਠੇ ਹੈ ਜੀ, ਕਿਸੇ ਵੀ ਘਰ ਦੀ ਸ਼ਾਨ ਹੁੰਦੇ ਆ ਬਜ਼ੁਰਗ, ਤੇ ਇਹਨਾਂ ਬਿਨਾਂ ਸਾਡਾ ਜੀਵਨ ਹੈ ਜਿਹੜਾ ਉਹ ਸੰਭਵ ਨਹੀਂ ਹੈ। ਤੇ ਮੈਂ ਨਾਲ ਦੀ ਨਾਲ ਤੁਹਾਨੂੰ ਇਹਦੀ ਹਿਸਟਰੀ ਬਾਰੇ ਤੇ ਇੱਥੇ ਜੋ ਦਿਲਚਸਪ ਗੱਲਾਂ ਹੋਈਆਂ, ਉਹਦੇ ਬਾਰੇ ਮੈਂ ਜ਼ਰੂਰ ਦੱਸਣਾ ਚਾਹੂੰਗਾ। ਇਹ ਜਦੋਂ ਵੀ ਇਹਨੂੰ ਹੱਟ ਨੂੰ ਪਾਇਆ ਗਿਆ ਸੀਗਾ, ਇਹਦੇ ਮਿਸਤਰੀ ਜਿਹੜੇ ਸੀਗੇ ਕੁੱਲੂ ਤੋਂ ਆਏ ਸੀਗੇ, ਕਿਉਂਕਿ ਇੱਥੋਂ ਵਾਲੇ ਮਿਸਤਰੀ ਕਹਿੰਦੇ ਕਿ ਸਾਨੂੰ ਟੇਪਰ ਛੱਤ ਨਹੀਂ ਪਾਉਣੀ ਆਉਂਦੀ, ਲੈਂਟਰ। ਤੇ ਫਿਰ ਉਹਨਾਂ ਲਈ ਸਾਨੂੰ ਕਾਫੀ ਵੇਟ ਵੀ ਕਰਨੀ ਪਈ, ਪਰ ਸਾਡਾ ਇਹੀ ਇੱਕ ਸੀਗੀ ਸਾਡੀ ਗਰਾਰੀ ਕਿ ਆਪਾਂ ਪਾਉਣੀ ਹੱਟ ਹੀ ਹੈ ਜਿਵੇਂ ਪਹਾੜਾਂ ਦੇ ਵਿੱਚ ਹੈ। ਆਹ ਪੱਥਰ ਦੇਖ ਸਕਦੇ ਹੋ ਜੀ ਤੁਸੀਂ ਸਾਈਡਾਂ ਤੇ। ਇਹ ਉਹ ਲੀ ਕਾਰਬੂਜ਼ਰ ਦਾ ਡਿਜ਼ਾਈਨ, ਜਿੱਦਾਂ ਚੰਡੀਗੜ੍ਹ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉੱਥੇ ਪਹਿਲਾਂ ਪਹਿਲਾਂ ਹਰੇਕ ਕੋਠੀ ਦੇ ਵਿੱਚ ਇੱਕ ਦੀਵਾਰ ਦੇ ਉੱਤੇ ਇਦਾਂ ਦੇ ਪੱਥਰ ਲਾਏ ਜਾਂਦੇ ਸੀ, ਜਿਹੜੇ ਕਿ ਆ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਵੀ ਉਹੀ ਥੀਮ ਨੂੰ ਫੋਲੋ ਕੀਤਾ। ਇਹ ਸਾਰਾ ਜਿੱਦਾਂ ਬ੍ਰਿਟਿਸ਼ ਹਾਊਸ ਬਣਦੇ ਆ ਜੀ, ਉੱਦਾਂ ਇਹਨੂੰ ਬਣਾਇਆ ਗਿਆ। ਆਹ ਕਰੋ ਜੀ ਸ਼ੇਰ ਦੇ ਦਰਸ਼ਨ। ਆਪਣੀ ਕੌਮ ਹੀ ਸ਼ੇਰਾਂ ਦੀ ਹੈ। ਇਹ ਹੈ ਜੀ ਬੈੱਡ। ਬੈੱਡ ਦੀ ਖਾਸੀਅਤ ਇਹ ਹੈ ਜੀ ਕਿ ਇਹ 7 ਫੁੱਟ ਲੰਬਾ ਹੈ, ਕਿਉਂਕਿ ਇੱਥੇ ਮਿੱਤਰ ਸੱਜਣ ਕਈ ਵਾਰੀ ਵੱਧ ਆ ਜਾਂਦੇ ਤੇ ਉਹ ਤਿੰਨ ਤਿੰਨ ਚਾਰ ਚਾਰ ਜਣੇ ਹੀ ਬੈੱਡ ਤੇ ਪੈ ਜਾਂਦੇ ਆ, ਕਿਉਂਕਿ ਇਹ ਇਦਾਂ ਦਾ ਆਪਣਾ ਹੈਗਾ ਜੀ ਜਗ੍ਹਾ ਕਿ ਆਹ ਦੇਖੋ ਜੀ, ਇਹਦੇ ਚ ਕਾਰਵਿੰਗ ਹੋਈ ਹੈ, ਤੁਸੀਂ ਦੇਖ ਸਕਦੇ ਹੋ ਨੇੜੇ। ਤੇ ਆਹ ਬੈੱਡ 'ਚ ਵੀ ਕਾਰਵਿੰਗ ਹੈ, ਸਾਈਡ ਲੈਂਪ ਹੈ। ਇਹ ਦੋ ਕੁਰਸੀਆਂ ਜੀ, ਇਹਦੇ ਵਿੱਚ ਵੀ ਦੇਖ ਸਕਦੇ ਹੋ ਜੀ ਕਾਰਵਿੰਗ ਹੋਈ ਹੈ। ਇਹ ਫਰਨੀਚਰ ਚੰਡੀਗੜ੍ਹ ਤੋਂ ਅਸੀਂ ਆਪ ਬਣਵਾਇਆ ਸੀਗਾ ਜੀ। ਸ਼ੌਕ ਸੀ ਕਿ ਇਹਨੂੰ ਪੂਰਾ ਆਪਾਂ ਰੀਝ ਨਾਲ ਬਣਾਉਣਾ ਹੈ ਕਿ ਚੰਡੀਗੜ੍ਹ ਤੋਂ ਸਾਡਾ ਕੋਈ ਦੋਸਤ ਆਉਂਦਾ ਤਾਂ ਉਹਨੂੰ ਕੋਈ ਕਮੀ ਮਹਿਸੂਸ ਨਾ ਹੋਵੇ ਕਿ ਇੱਥੇ ਯਾਰ ਕੋਈ ਸੁੱਖ ਸੁਵਿਧਾ ਦੀ ਜਿਹੜੀ ਕਮੀ ਹੈ। ਉੱਪਰ CD player ਹੈ ਜੀ, ਜਿਹੜਾ ਕਿਸੇ ਸਮੇਂ 'ਚ ਇਹਦੀ ਪੂਰੀ ਚੜ੍ਹਤ ਹੁੰਦੀ ਸੀ ਤੇ ਹੁਣ ਅਸੀਂ ਇਹਨੂੰ ਆਪਣੀ ਪੁਰਾਣੀ ਯਾਦ ਵਜੋਂ ਰੱਖ ਲਿਆ ਜੀ। ਸਾਰੇ ਕਹਿੰਦੇ ਬਹੁਤ ਸੋਹਣਾ ਲੱਗਦਾ। ਅਲਮਾਰੀ ਹੈ ਜੀ ਕੱਪੜਿਆਂ ਵਾਸਤੇ, ਬਿਸਤਰਿਆਂ ਵਾਸਤੇ। ਇਹ ਹੈ ਜੀ ਕੰਸੋਲ।
ਦੇਖ ਸਕਦੇ ਹੋ ਜੀ ਤੁਸੀਂ, ਇਹਦੇ 'ਚ ਵੀ ਉੱਦਾਂ ਹੀ ਡਿਜ਼ਾਈਨ ਬਣੇ ਹੈ। ਸਾਰਾ ਇਹ ਹੱਥ ਨਾਲ ਬਣਿਆ ਜੀ ਫਰਨੀਚਰ, ਕੁਛ ਵੀ ਇਹਦੇ 'ਚ ਮਸ਼ੀਨੀ ਕੰਮ ਨਹੀਂ ਗਾ। ਇਹ ਸ਼ੀਸ਼ਾ ਜੀ, ਆਹ ਤੁਸੀਂ ਮੇਰੀ ਫੋਟੋ ਵੀ ਦੇਖ ਲਓ। ਇਹ ਸ਼ਹੀਦ ਊਧਮ ਸਿੰਘ ਹੈ ਜੀ, ਸਾਡੀ ਕੌਮ ਦੀ ਸ਼ਾਨ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਤੇ 21 ਸਾਲ ਬਾਅਦ ਜਿਹੜਾ ਹੈਗਾ ਜਲਿਆਂਵਾਲੇ ਬਾਗ ਦਾ ਬਦਲਾ ਲਿਆ। ਇੱਦਾਂ ਦੀ ਜਿਹੜੀ ਮਿਸਾਲ ਆ ਪੂਰੀ ਦੁਨੀਆ 'ਚ ਨਹੀਂ ਮਿਲਦੀ ਕਿ 21 ਸਾਲ ਬਾਅਦ ਕਿਸੇ ਨੇ ਕੋਈ ਆਪਦੀ ਕੌਮ ਦਾ ਬਦਲਾ ਲਿਆ ਹੋਵੇ, ਉਹ ਵੀ ਆਪਦੀ ਖਾਤਰ ਨਹੀਂ, ਪੂਰੇ ਦੇਸ਼ ਤੇ ਕੋਈ ਜਾਤ ਪਾਤ ਦਾ ਭੇਦਭਾਵ ਕੀਤੇ ਬਿਨਾਂ। ਇਹ ਸਿਰਫ ਪੰਜਾਬੀ ਕਰ ਸਕਦੇ ਆ। ਦਾਦਾ ਜੀ, ਫਾਦਰ ਸਾਹਿਬ ਤੇ ਬਾਈ ਜੀ ਵੱਡੇ ਭਰਾ ਤੇ ਉਹਨਾਂ ਦਾ ਬੇਟਾ ਹੈ ਜੀ। ਇਹ ਵੀ ਉਹਨਾਂ ਦੀ ਫੋਟੋ ਆ, ਸਾਡਾ ਪਾਕਿਸਤਾਨ ਘਰ ਦੀ ਫੋਟੋ ਹੈ ਜੀ। ਆਹ ਫੋਟੋਆਂ ਦੇਖ ਸਕਦੇ ਹੋ ਜੀ, ਇਹ ਸੋਢੀ ਸਾਹਿਬ ਨਾਲ ਹੈ ਜੀ ਮੇਰੀ, ਰਾਣਾ ਸਾਹਿਬ। ਇਹ ਬੇਟਾ ਬੇਟੀ ਜਿਹੜੇ ਖੜ੍ਹੇ ਹੈ ਜੀ, ਉਹ ਮੇਰੇ ਬੇਟਾ ਬੇਟੀ ਹੈ ਤੇ ਐਂਡ ਬ੍ਰਦਰ ਦਾ ਬੇਟਾ ਜੀ। ਇਹ ਆਫਿਸ ਦੀ ਫੋਟੋ ਹੈ ਜੀ। ਇਹਦੇ 'ਚ ਇੱਕ ਮੇਰੇ ਦੋਸਤ ਹੈ ਜਤਿੰਦਰਪਾਲ, DSP, ACP ਹੁਣ ਲੁਧਿਆਣਾ ਹੈ। ਬਾਕੀ ਆਹ ਮੇਰੇ ਦੋਸਤ ਹੈ ਜੀ, ਬਹੁਤ ਸਾਰੇ ਨਾਂ ਲਵਾਂਗਾ ਤਾਂ ਲੰਬਾ ਹੋ ਜਾਊਗਾ, ਪਰ ਮੇਨਲੀ ਇਹਦੇ 'ਚ ਗੋਪੀ, ਸੈਂਡੀ, ਰੁਪਿੰਦਰ। ਤੇ ਇਹ ਆ ਸਾਡੇ ਬਹੁਤ ਪਿਆਰੇ ਮਿੱਤਰ ਪਵਨ, ਸਿਮਰਨਪਾਲ ਭੰਡਾਰੀ ਤੇ ਅੰਕਲ ਸਰਦਾਰ ਬਲਦੇਵ ਸਿੰਘ, ਮਾਮੂ ਜੀ ਸਾਹਿਬ। ਇਹ ਉਹਨਾਂ ਦੀਆਂ ਕੁਛ ਯਾਦਾਂ ਹੈ। ਤੇ ਥੱਲੇ ਹੈ ਜੀ ਵੁਡਨ ਫਲੋਰ, ਇਹ ਬਕਾਇਦਾ ਵੁਡਨ ਫਲੋਰ ਲਾਇਆ ਗਿਆ ਜੀ ਕੱਟ ਕੇ ਲੱਕੜ ਦਾ। ਤੇ ਸਭ ਤੋਂ ਜਿਹੜੀ ਖੂਬਸੂਰਤ ਹੈ ਜੀ ਇਸ ਕਮਰੇ ਦੀ, ਉਹ ਹੈ ਜੀ ਛੱਤ। ਆਹ ਦੇਖੋ ਤੁਸੀਂ, ਇਹ ਅੰਦਰੋਂ ਪੂਰੀ ਉੱਦਾਂ ਟੇਪਰ ਬਣਾਈ ਗਈ ਹੈ। ਪੱਖੇ ਦੇਖ ਸਕਦੇ ਹੋ ਜੀ, ਰੋਡ ਲੱਗੇ ਆ ਇਹਨਾਂ ਨੂੰ, ਕਾਫੀ ਲੰਬੇ ਆ ਇਹ, ਘੱਟੋ ਘੱਟ 10 ਤੋਂ 11 ਫੁੱਟ। ਇਹ ਰੋਡ ਨਹੀਂ ਸੀ ਮਿਲਦੇ, ਦੁਕਾਨ ਵਾਲੇ ਕਹਿੰਦੇ ਜੀ ਰੋਡ ਸਾਡੇ ਬਹੁਤ ਘੱਟ ਲੱਗਦੇ, ਸਿਰਫ ਗੁਰਦੁਆਰਿਆਂ ਲਈ ਮੰਗਦੇ ਆ, ਉਹਨਾਂ ਦੀ ਉੱਚਾ ਛੱਤਾਂ ਹੁੰਦੀਆਂ। ਇਹ ਲੈਂਪ ਹੈ ਜੀ, ਲੈਂਪ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ। ਇਹ ਹੈ ਜੀ ਬਰਾਸ ਦੇ ਲੈਂਪ, ਤੇ ਇਹ ਵੀ ਉੱਥੋਂ ਚੰਡੀਗੜ੍ਹੋਂ ਮੰਗਾਏ ਗਏ ਸੀਗੇ। AC ਲੱਗਾ ਹੈ ਜੀ, ਮਿਤਸੂਬਿਸ਼ੀ। ਤੇ ਇੱਥੇ ਆ ਕੇ ਹਮੇਸ਼ਾ ਸਾਡੇ ਦੋਸਤ ਮਿੱਤਰ ਜਾਂ ਕੋਈ ਵੀ ਰਾਹੀ ਪਾਂਧੀ, ਕਿਸੇ ਨੂੰ ਵੀ ਜ਼ਰੂਰਤ ਹੈ, ਉਹ ਰਹਿ ਸਕਦਾ ਹੈ। ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਹੈ। ਇੱਕ ਲਾਸਟ 'ਚ ਮੈਂ ਗੱਲ ਤੁਹਾਨੂੰ ਹੋਰ ਦੱਸਣੀ ਹੈ ਜਿਹੜੀ ਮੈਂ ਨਹੀਂ ਦੱਸੀ। ਬਾਥਰੂਮ ਹੈ ਜੀ, ਇਹ ਕਿਚਨ ਹੈ ਜੀ, ਇਨਵਰਟਰ ਪਿਆ, ਛੋਟਾ ਜਿਹਾ ਫਰਿੱਜ ਹੈ ਤੇ ਇੱਥੇ ਵੀ ਪੱਖਾ ਲੱਗਾ ਜੀ। ਸੋ ਕਮਰੇ ਨੂੰ ਹਰੇਕ ਸੁੱਖ ਸੁਵਿਧਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਂਜੀ, ਮੈਂ ਇੱਕ ਗੱਲ ਕਹਿਣ ਲੱਗਾ ਸੀ ਕਿ ਜਿਹੜਾ ਇਹ ਜਗ੍ਹਾ ਹੈ, ਇੱਥੇ ਸਾਰੇ ਪਿੰਡ ਵਾਲੇ ਲੋਕ, ਇਹ ਇੱਕ ਪਿੰਡ ਦੀ ਸੱਥ ਵੀ ਹੈ ਤੇ ਸੱਥਾਂ ਜਿਹੜਾ ਯੂਨੀਵਰਸਿਟੀ ਦਾ ਕੰਮ ਕਰਦੀਆਂ।
ਤੇ ਤੀਜੀ ਪੀੜ੍ਹੀ ਹੋ ਗਈ ਜੀ ਉਹਨਾਂ ਨੂੰ। ਜਦੋਂ ਦਾ ਪਾਰਟੀਸ਼ਨ ਹੋਇਆ, ਉਸ ਤੋਂ ਬਾਅਦ ਪਹਿਲਾਂ ਬਜ਼ੁਰਗ, ਹੁਣ ਉਹਨਾਂ ਦੇ ਪੁੱਤ ਤੇ ਪੋਤੇ ਆ ਕੇ ਇੱਥੇ ਬੈਠਦੇ ਐ ਬਿਨਾਂ ਰੋਕ ਟੋਕ ਤੋਂ। ਲੋਕਾਂ ਨੂੰ ਪਤਾ ਸਾਡੇ ਸੁਭਾਅ ਦਾ ਤੇ ਉਹ ਆਉਂਦੇ ਆ ਤੇ ਬੈਠਦੇ ਐ। ਇਹ ਪੂਰੇ ਇਲਾਕੇ ਦਾ ਸਾਂਝਾ ਖੇਤ ਹੈ ਤੇ ਮੈਂ ਆਪਦੇ ਹੋਸ਼ ਹਵਾਸ 'ਚ ਕਹਿ ਰਿਹਾ ਜੀ, ਇੱਥੇ ਕੋਈ ਵੀ ਆ ਕੇ ਰਹਿ ਸਕਦਾ, ਕੋਈ ਵੀ ਇੱਥੇ ਆ ਕੇ ਬੈਠ ਸਕਦਾ। ਦੇਸ਼ ਦੁਨੀਆ ਤੋਂ ਕੋਈ ਆ ਕੇ ਜੇ ਫਾਰਮ ਹਾਊਸ 'ਚ ਰਹਿਣਾ ਚਾਹੁੰਦਾ ਤਾਂ ਫ੍ਰੀ ਆਫ ਕਾਸਟ ਹੈ ਤੇ ਖਾਣਾ ਘਰੋਂ ਮਿਲ ਜੂਗਾ, ਲੱਸੀ, ਦੁੱਧ, ਦਹੀਂ। ਤੇ ਮੇਰੇ ਕੋਲੇ ਆ ਕੇ ਰਹੋ ਤੇ ਤੁਹਾਨੂੰ ਬਹੁਤ ਚੰਗਾ ਲੱਗੂਗਾ ਤੇ ਸਾਨੂੰ ਵੀ ਚੰਗਾ ਲੱਗੂਗਾ। ਤੇ ਆਪਾਂ ਵੀਡੀਓ ਨੂੰ ਖਤਮ ਕਰਾਂਗੇ ਜੀ ਸ਼ਹੀਦ ਊਧਮ ਸਿੰਘ ਹੋਰਾਂ ਦੀ ਫੋਟੋ ਤੇ। ਇਹ ਤੋਂ ਵਧੀਆ ਮੇਰੇ ਲਈ ਕੁਝ ਨਹੀਂ ਹੋਰ ਹੋ ਸਕਦਾ। ਸ਼ਹੀਦ ਊਧਮ ਸਿੰਘ ਸਲਾਮ, ਜਿਨ੍ਹਾਂ ਨੂੰ ਜਿਹੜਾ ਸਾਡਾ ਸਲਾਮ ਹੈ।